ਹਾਂ, ਮੈਂ ਜਿੰਮ ਚੋਂ ਆ ਕੇ ਹੁਣ ਖਾ ਪੀ ਕੇ। ਆ ਨਿੱਕੀਆਂ ਨਿੱਕੀਆਂ ਟਰਾਫੀਆਂ ਬਾਹਰਲੀਆਂ ਜਿਹੜੀਆਂ ਪਈਆਂ ਇੱਥੇ ਆ ਇੱਧਰ ਪਈਆਂ।
ਵੇਖ ਲਓ ਭਾਜੀ, ਸਾਡਾ ਪਿਆਰ ਤੁਹਾਨੂੰ ਇੱਥੇ ਲੈ ਕੇ ਆਇਆ, ਅਸੀਂ ਤੁਹਾਨੂੰ ਕੋਈ ਪ੍ਰਮੋਟਰ ਨਹੀਂ ਜੀ ਭੇਜਿਆ, ਵੇਖ ਲਓ।
ਹਾਂ, ਨਹੀਂ ਨਹੀਂ ਨਹੀਂ, ਉਹ ਕੋਈ ਚੱਕਰ ਨਹੀਂ। ਮੈਂ ਪ੍ਰਮੋਟਰਾਂ ਦੇ ਕਹੇ ਤੋਂ ਨਾ ਆਵਾਂ, ਮੈਂ ਏਦਾਂ ਭਰਾਵਾਂ ਦੇ ਕਹੇ ਤੋਂ ਜ਼ਰੂਰ ਆ ਜਾਂਦਾ। ਮੇਰਾ ਹੋਰ ਸਿਸਟਮ ਆ। ਮੇਰੇ ਜਿਹੜੇ ਭਰਾ ਨੇ, ਜਿਹੜੇ ਜਿਹੜੇ ਮੇਰੇ ਪ੍ਰਮੋਟਰ ਆ, ਉਹ ਮੇਰੇ ਭਰਾ ਹੀ ਆ ਬਸ।
ਭਾਈ ਖੁਸ਼ੀ, ਗੱਲ ਇਹ ਵੇ, ਇਹ ਟਰਾਫੀਆਂ ਛੋਟੀਆਂ ਨੇ, ਜਿਹੜੀਆਂ ਟਰਾਫੀਆਂ ਤੁਹਾਨੂੰ ਪਿਆਰ ਲੱਭਦਾ ਨਾ ਸਾਡੇ ਕੋਲ
ਮੈਂ ਏਦਾਂ ਹਾਂ। ਹਾਂ, ਨਹੀਂ ਨਹੀਂ, ਉਹ ਹਾਂ ਨਹੀਂ, ਉਹ ਤਾਂ ਮੈਂ
ਸਿਰਫ ਇੰਡੀਆ ਦਾ ਨਹੀਂ, ਇੰਡੀਆ, ਪਾਕਿਸਤਾਨ, ਬੰਗਲਾਦੇਸ਼, ਜਿੱਥੇ ਜਿੱਥੇ ਪਹਿਲਵਾਨੀ ਨੂੰ ਪਿਆਰ ਕਰਨ ਵਾਲੇ ਲੋਕ ਆ ਨਾ, ਉਹ ਸਭ ਤੋਂ ਵੱਡੀ ਟਰਾਫੀ ਆ।
ਹਾਂ, ਗੱਲ ਆ ਵੀ ਕਹਿੰਦੇ ਵੀ ਪ੍ਰਮੋਟਰ ਬਈ ਆਪਣੇ ਜਿਹੜੇ ਪ੍ਰਮੋਟਰ ਆ, ਮੇਰੇ ਤਾਂ ਪੁਰਾਣੇ ਪ੍ਰਮੋਟਰ ਆ, ਪਹਿਲੇ ਦਿਨ ਹੀ ਉਹ ਪ੍ਰਮੋਟਰ ਸੀ, ਅੱਜ ਵੀ ਉਹੀ ਆ। ਆਪਣੇ ਤਾਂ ਭਰਾਵਾਂ ਵਾਲਾ ਕੰਮ ਆ, ਫੈਮਿਲੀ ਵਾਲਾ। ਬਾਕੀ ਜਿਹੜੇ ਆਪਣੇ ਮੂਹਰੇ ਪ੍ਰਮੋਟਰ ਬਣਦੇ ਆ, ਆਪਾਂ ਛੇਤੀ ਬਣਾਈ ਦੇ ਨਹੀਂ ਬਾਈ, ਤੈਨੂੰ ਸਿੱਧੀ ਕਹਾਣੀ ਦੱਸਾਂ। ਆਪਣੇ ਹਨਾ ਰੂਲ ਅਸੂਲ ਹੋਰ ਆ, ਆਪਾਂ ਕਿਸੇ ਲਈ ਸਪੈਸ਼ਲ ਟਾਈਮ।
ਭਾਜੀ, ਨਾਮ ਕੀ ਰੱਖਿਆ ਛੋਟੇ ਦਾ?
ਇਹਦਾ ਨਾਂ ਰੱਖਦਾ ਸਹਿਜ।
ਕੋਈ ਨਹੀਂ, ਚੰਗੇ ਪਿਓ ਦਾ ਪੁੱਤਰ ਹੈ, ਚੰਗੇ ਪਿਓ ਦਾ ਪੁੱਤਰ ਹੈ, ਰੱਬ ਖੈਰ ਕਰੇਗਾ ਕੋਈ।
ਹਾਂ ਹਾਂ, ਇਹਦੀ ਮਾਂ ਨੇ ਰੱਖਿਆ ਭਾਈ ਇਹਦਾ ਨਾਂ।
ਸਲਾਹ ਆਏਗਾ ਨਿੱਕਾ Kabaddi ਵਿੱਚ?
ਆਏ ਇਹਨੂੰ ਲਿਆਵਾਂਗੇ ਬਾਈ, ਕਿਸੇ ਨਾ ਕਿਸੇ ਪਾਸੇ ਤਾਂ ਲੈ ਕੇ ਆਵਾਂਗੇ।
ਨਹੀਂ ਨਹੀਂ, ਉਹ ਤੁਹਾਡੀ ਗੱਲ ਸਹੀ ਹੈ, ਹੈ ਜ਼ਿਹਨ ਚ ਇਹ ਹੈ ਤੁਹਾਡੇ ਕਿ ਇਹਨੂੰ ਵੀ Kabaddi ਖਿਡਾਉਣੀ।
ਇਹਦੀ ਭੈਣ ਤਾਂ ਕਹਿੰਦੀ ਹਾਂ, ਕਹਿੰਦੀ 14 ਸਾਲ ਦੇ ਨੂੰ ਖੇਡਣ ਲਾ ਦੇਣਾ ਮੈਂ ਆਪਦੇ ਵੀਰੇ ਨੂੰ।
ਚਲੋ ਅੱਲਾਹ ਕਰੇ ਜੀ, ਰੱਬ ਉਹਨੂੰ ਲੰਮੀ ਜ਼ਿੰਦਗੀ ਦੇ ਤੇ ਤੰਦਰੁਸਤੀ।
ਬਾਕੀ ਦੇਖਦੇ ਆ ਵੀ ਹਾਂ, ਜਿੱਦਾਂ ਜੇ ਬਾਬਾ ਰੱਖੇ ਸੁੱਖ, ਭਲਵਾਨੀ ਭਲਵੂਨੀ ਚ ਤੜਾਵਾਂਗੇ ਡਾਵਾਂਗੇ ਇਹਨੂੰ।
ਬਿਲਕੁਲ ਜੀ, ਰੱਬ ਲੰਮੀ ਤੇ ਸਿਹਤ ਵਾਲੀ ਜ਼ਿੰਦਗੀ ਦੇ ਜੀ।
ਹਾਂ, ਭਲਵਾਨੀ ਭਲਵੂਨੀ ਕਿੱਧਰ ਨੂੰ ਵੀ ਆਪਾਂ ਨੂੰ ਤਿਆਰ ਆਪਾਂ ਕਰ ਹੀ ਲੈਣਾ, ਜਿੱਧਰ ਨੂੰ ਵੀ ਵੜਦਾ ਹੋਇਆ ਵਾੜ ਲਾਂਗੇ, ਜੇ ਪੜ੍ਹਾਈ ਕਣੀ ਚੱਲਦਾ ਹੋਇਆ ਪੜ੍ਹਾਈ ਕਣੀ ਤੋਰ ਦਾਂਗੇ। ਮਾਂ ਪੜ੍ਹੀ ਹੋਈ ਆ ਤਾਂ ਫਿਰ ਮਾਂ ਪੜ੍ਹਾ ਵੀ ਲੈਂਦੀ ਆ। ਹੁਣ ਆਪਣੇ ਤਾਂ ਮਾਂ ਪਿਓ ਹੀ ਨਹੀਂ, ਦੋਨੇ ਨਹੀਂ ਪੜ੍ਹੇ ਹੋਏ ਸੀ।
ਹਾਂ ਨਹੀਂ, ਸਾਡੇ ਭਾਈ ਜੱਟਾਂ ਦੇ ਵਿੱਚ ਇਹੀ ਆ।
ਹਾਂ।
ਭਾਈ ਖੁਸ਼ੀ, ਜੱਟਾਂ 'ਚ ਇਹੀ ਸੀ ਸ਼ੁਰੂ ਤੋਂ, ਪਿਓ ਜਿਹੜੇ ਨੇ ਉਹ ਡੇਰਿਆਂ ਵਾਲੇ, ਮਾਵਾਂ ਜਿਹੜੀਆਂ ਘਰ ਘਰ ਗ੍ਰਸਤੀ।
ਹਾਂ, ਬਸ ਬਸ ਬਸ।
ਕੋਈ ਨਹੀਂ, ਅੱਗੋਂ ਚਲੋ ਮਾਵਾਂ ਹੁਣ ਪੜ੍ਹੀਆਂ ਲਿਖੀਆਂ ਨੇ ਤੇ ਹੋ ਸਕਦਾ ਕੋਈ ਚੇਂਜ ਹੋ ਜਾਏ ਕੰਮ।
ਹਾਂ, ਪੈ ਜਾ ਪੈ ਜਾ ਪੈ ਜਾ ਪੈ ਜਾ। ਆ ਦੇਖ ਲੈ, ਪਾਕਿਸਤਾਨ ਤੋਂ ਭਰਾ ਤੈਨੂੰ ਕਿੰਨਾ ਪਿਆਰ ਕਰਦੇ ਆ।
ਉਹਨੇ ਮਾਸ਼ਾਅੱਲਾ, ਅੱਲਾਹ ਪਾਕ ਨਜ਼ਰ ਨਾ ਲਾਏ।
ਹਾਂ, ਨਹੀਂ, ਮਿਹਰ ਰੱਖੇ ਪ੍ਰਮਾਤਮਾ ਜੀ। ਹਾਂ, ਨਜ਼ਰ ਨਹੀਂ। ਮੈਂ ਕਰ ਲੈਣਾ ਨਾ ਤੁਹਾਡੇ ਨਾਲ, ਮਾਸ਼ਾਅੱਲਾ ਸਾਰਾ ਕੁਝ ਹੀ ਬੋਲ ਲਈਦਾ ਹੁੰਦਾ।
ਹਾਂਜੀ ਹਾਂਜੀ, ਉਹ ਫਿਰ ਤੁਸੀਂ ਯਾਰ ਸੱਜਣ ਹੋਏ ਤੁਹਾਡੇ ਨਾਲ ਖੇਡਦੇ ਖੇਡਦੇ।
ਹਾਂ।